ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਗੱਲ ਤਾਂ ਪੁਰਾਣੀ, ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ, ਪਰ ਦੇਖ ਕੇ ਉਹ ਗੱਲ ਯਾਦ ਆ ਜਾਂਦੀ ਆ। ਅਸੀਂ ਛੋਟੇ ਹੁੰਦੇ ਜਦੋਂ ਘਰੇ ਰੁੱਖ ਹੁੰਦੇ ਸਨ, ਟਾਹਲੀਆਂ ਵਗੈਰਾ, ਉਹਨਾਂ ਦੀ ਜੜ੍ਹਾਂ ਦੇ ਵਿੱਚ ਖੱਡਾਂ ਹੁੰਦੀਆਂ ਸਨ ਕੀੜਿਆਂ ਦੀਆਂ ਇਸ ਤਰ੍ਹਾਂ। ਤਾਂ ਅਸੀਂ ਪਾਣੀ ਪਾ ਦੇਣਾ, ਅੰਤਾਂ ਦੇ ਕੀੜੇ ਬਾਹਰ ਨੂੰ ਆ ਜਾਣ ਤਾਂ ਬਜ਼ੁਰਗਾਂ ਨੇ ਉਹਨਾਂ ਨੇ ਰੋਕਣਾ ਵੀ ਇਹ ਨਹੀਂ ਕਰੀਦਾ ਹੁੰਦਾ ਵੀ ਜਿਹੜੇ ਕੀੜੇ ਨੇ ਇਹਦੀਆਂ ਜੜ੍ਹਾਂ 'ਚ ਹੇਠਾਂ ਡੂੰਘੀਆਂ ਕਰ ਦਿੰਦੇ, ਬੂਟਾ ਜ਼ਿਆਦਾ ਸੇ ਛੇਤੀ ਮੋਟਾ ਹੁੰਦਾ। ਪਰ ਜੇ ਆਪਾਂ ਵਿਗਿਆਨ ਦੇ ਹਿਸਾਬ ਨਾਲ ਦੇਖੀਏ ਤਾਂ ਕੀੜੇ ਉਹ ਮਿੱਟੀ ਕੱਢਦੇ ਰਹਿੰਦੇ ਨੇ ਅਤੇ ਬੂਟੇ ਨੂੰ ਆਕਸੀਜਨ ਜੜ੍ਹਾਂ ਨੂੰ ਵਧੀਆ ਮਿਲਦੀ ਹੈ ਅਤੇ ਉਹਦਾ ਜੋ ਕੁਦਰਤ ਦਾ ਡਿਜ਼ਾਇਨ ਹੈ ਹੋ ਸਕਦਾ ਵਧੀਆ ਹੋਵੇ। ਸੋ ਇਹ ਕੀੜੇ ਦਾ ਜੋ ਕਾਫੀ ਇਹ ਸਦੀਆਂ ਪੁਰਾਣਾ ਕੀੜਾ ਅਤੇ ਕਾਫੀ ਹਰੇਕ ਏਰੀਏ 'ਚ ਮਿਲ ਜਾਂਦਾ, ਪਰ ਇਹਦਾ ਭੋਜਨ ਕੀ ਆ ਆਪਾਂ ਇਹਦੇ ਬਾਰੇ ਦੇਖਣ ਦੀ ਮੈਂ ਕੋਸ਼ਿਸ਼ ਕੀਤੀ ਵੀ ਕੀ ਖਾਂਦੇ ਨੇ, ਕਿਉਂਕਿ ਇੰਨੀ ਤਾਂ ਗੱਲ ਹੈ ਵੀ ਇਹ ਆਪਣੀਆਂ ਫਸਲਾਂ ਨੂੰ ਨੁਕਸਾਨ ਤਾਂ ਨਹੀਂ ਕਰਦੇ, ਪਰ ਜਿੱਥੇ ਵੀ ਜਿਹੜੇ ਵੀ ਇਲਾਕੇ 'ਚ ਦੇਖਦੇ ਤਾਂ ਬਹੁਤ ਜ਼ਿਆਦਾ ਹੁੰਦੇ ਨੇ। ਸੋ ਇਸੇ ਤਰ੍ਹਾਂ ਜਦ ਦੇਖਿਆ ਵੀ ਇਹ ਬੂਟੇ 'ਤੇ ਪਹਿਲਾਂ ਇਹ ਕੀੜਿਆਂ ਦੀਆਂ ਖੱਡਾਂ ਨਹੀਂ ਸਨ, ਅਤੇ ਨਾ ਦੋ ਇਹ ਆਂਵਲੇ ਦੇ ਬੂਟੇ ਨੇ, ਬੂਟੇ ਤਾਂ ਚਾਰ ਨੇ, ਪਰ ਇਹ ਦੋ ਬੂਟਿਆਂ ਦੇ ਨੇੜੇ ਇਹਨਾਂ ਨੇ ਆਪਣੀਆਂ ਘਰ ਬਣਾਏ ਨੇ। ਫਿਰ ਦੇਖਿਆ ਵੀ ਕਿੱਥੇ ਜ਼ਿਆਦਾ ਘੁੰਮ ਰਹੇ ਨੇ, ਕਿਉਂਕਿ ਆਮ ਤੌਰ 'ਤੇ ਮੈਂ ਪਹਿਲਾਂ ਵੀ ਦੇਖਿਆ ਸੀਗਾ ਜਦੋਂ ਆਪਣੇ ਲੋਹਵੀਆਂ ਨੂੰ ਬਿਮਾਰੀ ਪੈ ਜਾਂਦੀ ਆ ਤਾਂ ਉਹਦੇ 'ਤੇ ਜ਼ਿਆਦਾ ਕੰਮ ਕਰਦੇ ਨੇ। ਹੁਣ ਤੁਸੀਂ ਆਹ ਦੇਖੋ ਵੀ ਜਿਹੜਾ ਵੀ ਨਰਮ ਟੂਸਾ ਹੁੰਦਾ, ਪੌਦਾ ਹੁੰਦਾ, ਉੱਥੇ ਸ਼ਾਇਦ ਆਵੇ ਜਾਂ ਨਾ ਆਵੇ ਮੈਨੂੰ ਕਲੀਅਰ ਨਹੀਂ, ਪਰ ਹੁਣ ਖਤਮ ਹੋ ਗਿਆ, ਕੁਛ ਤਾਂ ਮੀਂਹ ਨਾਲ ਧੋਤਾ ਗਿਆ। ਇਹਨਾਂ ਉੱਤੇ ਤੇਲਾ ਆ ਗਿਆ ਸੀ ਅਤੇ ਇਹ ਤੇਲੇ ਨੂੰ ਇਹਨਾਂ ਨੇ ਖਤਮ ਕਰਤਾ। ਮਤਲਬ ਹੁਣ ਕਿਸੇ ਵੀ ਟੂਸੇ 'ਤੇ ਤੇਲਾ ਨਹੀਂ ਹੈਗਾ, ਪਰ ਇਹ ਹਰੇਕ ਟੂਸੇ 'ਤੇ ਘੁੰਮ ਰਹੇ ਨੇ। ਕੋਈ ਵੀ ਟੂਸਾ ਐਸਾ ਨਹੀਂ ਮਿਲੂਗਾ ਮਨ ਮਤਲਬ ਨਰਮ ਪੱਤੇ ਜਿੱਥੇ ਕੀੜੇ ਨਾ ਹੋਣ। ਜਿਵੇਂ ਆਪਣੀ ਲੇਡੀ ਬਰਡ ਬੀਟਲ ਤੇਲੇ ਨੂੰ ਖਾ ਜਾਂਦੀ ਆ, ਉਸੇ ਤਰ੍ਹਾਂ ਮੈਨੂੰ ਲੱਗਦਾ ਇਹਨਾਂ ਨੇ ਵੀ ਖ ਤੇਲਾ ਖਤਮ ਕੀਤਾ ਇਸ ਬੂਟੇ ਦਾ। ਜਿਹੜਾ ਟੂਸਿਆਂ 'ਤੇ ਤੇਲਾ ਆਉਂਦਾ, ਤੇਲਾ ਕਿਸੇ ਵੀ ਜਗ੍ਹਾ ਹੋਵੇ ਤਾਂ ਉਹ ਨਰਮ ਜਗ੍ਹਾ 'ਤੇ ਆਉਂਦਾ, ਜਿਵੇਂ ਗੋਭ ਦੀ ਸੁੰਡੀ ਨਰਮ ਚੀਜ਼ ਖਾਂਦੀ ਹੈ, ਇਸੇ ਤਰ੍ਹਾਂ ਤੇਲਾ। ਸੋ ਇਹ ਆਂਵਲੇ ਦੇ ਬੂਟਿਆਂ 'ਤੇ ਤੇਲਾ ਆ ਗਿਆ ਸੀ, ਪਰ ਹੁਣ ਇਹ ਤਕਰੀਬਨ ਦੇਖਣ ਤੋਂ ਹਟ ਗਿਆ, ਬਾਰਿਸ਼ ਆ ਗਈ ਸੀਗੀ, ਬਾਕੀ ਇਹਨਾਂ ਨੇ ਲੋੜ ਤੋਂ ਵੱਧ ਉਹ 'ਤੇ ਰੋਲ ਅਦਾ ਕੀਤਾ, ਹੁਣ ਇੱਕ ਵੀ ਨਹੀਂ ਦਿੰਦਾ। ਸੋ ਪਰ ਕੀੜੇ ਉਸ ਤਰ੍ਹਾਂ ਕੰਮ ਕਰ ਰਹੇ। ਸੋ ਇਹਦਾ ਮਤਲਬ ਕੀੜਾ ਆਪਣਾ ਮਿੱਤਰ ਕੀਟ ਆ। ਸੋ ਜਦੋਂ ਆਪਾਂ ਉਹ ਖੇਤੀ ਕਰਦੇ ਜਿਹਦੇ ਵਿੱਚ ਸਾਰੇ ਕੀੜੇ ਮਾਰੇ ਜਾਂਦੇ ਨੇ, ਤਾਂ ਉਹ ਬਿਮਾਰੀ ਦਾ ਇਲਾਜ ਕਰਨ ਵਾਲੇ ਕੀੜੇ ਵੀ ਖਤਮ ਹੋ ਜਾਂਦੇ ਨੇ। ਸੋ ਆਪਾਂ ਹੋਰ ਥਾਵਾਂ 'ਤੇ ਵੀ ਦੇਖਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਕੀੜੇ ਕਿੱਥੇ ਕੀ ਕੰਮ ਕਰ ਰਹੇ ਨੇ।
ਕੁਦਰਤੀ ਖੇਤੀ 'ਚ ਹੁਣ ਗਰਮੀ ਜ਼ਿਆਦਾ ਹੋਣ ਕਰਕੇ ਨਾ ਮੋਰ ਤੁਸੀਂ ਵੈਸੇ ਆਪਾਂ ਨੂੰ ਡਿਸਟਰਬ ਕਰਨਾ ਪੈਣਾ, ਮੈਂ ਉਹਦੇ ਕੋਲ 'ਚ ਹੀ ਲੰਘਣਾ ਪਰੇ। ਇਹ ਪਿੱਛੋਂ ਆਪਣੇ ਫਰਾਂ ਨਾਲ ਝੱਲ ਮਾਰਦਾ, ਆਪਣੇ ਆਪ ਨੂੰ ਠੰਡਾ ਕਰ ਰਿਹਾ ਕਿਉਂਕਿ ਗਰਮੀ ਵੱਧ ਮੰਨਦੇ ਨੇ। ਅਤੇ ਹੁਣ ਆਪਾਂ ਕਾਫੀ ਇਹਦੇ ਨਜ਼ਦੀਕ ਆ ਅਤੇ ਹੁਣ ਇਹ ਪਰੇ ਨੂੰ ਜਾ ਰਿਹਾ। ਇਹ ਜਿਹੜੇ ਪੰਛੀ ਨੇ ਆਪਣੇ ਖੇਤਾਂ 'ਚ ਲਗਾਤਾਰ ਘੁੰਮਦੇ ਰਹਿੰਦੇ ਨੇ ਅਤੇ ਕਾਫੀ ਜ਼ਿਆਦਾ ਪੰਛੀ ਆ ਕੁਦਰਤੀ ਖੇਤੀ ਹੋਣ ਕਰਕੇ, ਕਿਉਂਕਿ ਹੁਣ ਝੋਨੇ ਵਾਲੇ ਖੇਤਾਂ 'ਚ ਤਾਂ ਘੁੰਮਣੋਂ ਰਹੇ ਇਹ। ਹਾਂ ਲਓ, ਹੁਣ ਆਪਾਂ ਨੇੜੇ ਆ ਗਏ ਅਤੇ ਫੇਰ ਆਪਾਂ ਲੰਘ ਜਾਣਾ। ਇਹਨੇ ਫਿਰ ਆਪਣਾ ਫੇਰ ਬਾਲ ਪਾਉਣ ਲੱਗ। ਅਲੱਗ-ਅਲੱਗ ਥਾਵਾਂ 'ਤੇ ਮੋਰ ਖੜ੍ਹੇ ਆਪਣੇ ਕੰਮ ਕਰੀ ਜਾਂਦੇ ਨੇ। ਕੋਈ ਕਿਸੇ ਦਰਖਤ ਥੱਲੇ ਖੜ੍ਹ ਜਾਂਦਾ, ਕੋਈ ਕਿਸੇ ਏਰੀਏ 'ਚ ਉਸ ਤਰ੍ਹਾਂ ਖੜ੍ਹਦੇ ਨੇ। ਕਿਸਾਨ ਦੋਸਤੋ, ਇਹਦੇ ਵਿੱਚ ਮੱਕੀ ਦੇ ਲੋਬੀਆ ਬੀਜੇਗਾ, ਕੁਝ ਬੂਟਿਆਂ 'ਤੇ ਤੇਲਾ ਨਜ਼ਰ ਆਇਆ ਬਰੀਕ ਜਿਹਾ ਦੋ ਤਿੰਨ ਦਿਨ ਪਹਿਲਾਂ, ਪਰ ਹੁਣ ਤੇਲਾ ਤਾਂ ਨਜ਼ਰ ਨਹੀਂ ਆਉਂਦਾ, ਪਰ ਕੀੜੇ ਹਾਲੇ ਵੀ ਇਹਨਾਂ 'ਤੇ ਕੰਮ ਕਰ ਰਹੇ ਜਾਣੀ ਇਹ ਇਹਦੀ ਮਤਲਬ ਲਗਾਤਾਰ ਕੰਮ ਕਰਦੇ ਰਹਿਣਗੇ। ਅਤੇ ਆਹ ਦੇਖੋ ਜਿਹੜੇ ਆਹ ਜਿੱਥੇ ਆ ਪੱਤੇ ਜਿਹੇ ਇਕੱਠੇ ਹੋ ਗਏ ਨਾ, ਇਹ ਬਿਮਾਰੀ ਤੇਲੇ ਨੇ ਰਸ ਚੂਸ ਲਿਆ। ਪਰ ਹੁਣ ਤੁਸੀਂ ਦੇਖੋ ਵੀ ਜਿਵੇਂ ਗੋਭ ਦੀ ਸੁੰਡੀ ਆ ਜਾਂ ਉਸ ਤਰ੍ਹਾਂ ਦਾ ਕੋਈ ਖਾਣੇ ਵਾਲਾ ਜੀਵ ਆ, ਇਹ ਜਿਹੜੇ ਛੋਟੇ ਕੀੜੇ ਨੇ ਲਗਾਤਾਰ ਇਹ ਘੁੰਮਦੇ ਨੇ ਹਰੇਕ ਬੂਟੇ 'ਤੇ। ਜਿੰਨੇ ਆਪਾਂ ਕੰਮ ਨਹੀਂ ਕਰ ਸਕਦੇ ਉਦੋਂ ਵੱਧ ਇਹ ਕਰ ਰਹੇ, ਕਿਉਂਕਿ ਇਹਦੀ ਗਿਣਤੀ ਬਹੁਤ ਜ਼ਿਆਦਾ ਹੁੰਦੀ ਆ। ਜਿੱਥੇ ਨਰਮ ਜਗ੍ਹਾ ਇਹਨਾਂ ਨੂੰ ਨਜ਼ਰ ਆਉਂਦੇ ਨੇ। ਆਹ ਦੇਖੋ ਕਾਲਾ ਕੀੜਾ ਘੁੰਮ ਰਿਹਾ ਥਾਂ ਤੋਂ। ਅਤੇ ਇਹ ਇਸ ਤਰ੍ਹਾਂ ਆਪਣੀ ਫਸਲ ਦੇ ਉੱਤੇ ਇੱਕ ਤਰ੍ਹਾਂ ਦੀ ਡਾਕਟਰੀ ਉਹ ਕਰ ਰਹੇ ਨੇ। ਮਤਲਬ ਜਿਹੜਾ ਪੌਦਾ ਜ਼ਿਆਦਾ ਬਿਮਾਰ ਹੋ ਗਿਆ ਜਾਂ ਉਹ 'ਤੇ ਤੇਲ ਆ ਗਿਆ ਤਾਂ ਉੱਥੇ ਤੁਹਾਨੂੰ ਕੀੜੇ ਮਿਲਣਗੇ। ਇਹ ਕਾਲਾ ਕੀੜਾ ਉੱਥੇ ਹੀ ਕੰਮ ਕਰਦਾ, ਦੇਖੋ ਫੁੱਲਾਂ ਦੇ ਨੇੜੇ ਆ। ਸੋ ਇਸ ਤਰ੍ਹਾਂ ਇਹ ਕੁਦਰਤ ਦੇ ਕੀਟ ਜਿਹੜੇ ਜਾਣੇ ਅਣਜਾਣੇ, ਜੇ ਆਪਾਂ ਨੂੰ ਉਹਨਾਂ ਦਾ ਇਹ ਵੀ ਨਹੀਂ ਪਤਾ ਕੁਦਰਤ ਨੇ ਕਿਹੜੇ ਕੰਮ ਲਈ ਬਣਾਏ ਨੇ, ਕੀ ਉਹਨਾਂ ਦਾ ਰੋਲ ਹੈ। ਸੋ ਉਸ ਤਰ੍ਹਾਂ ਆਪਾਂ ਨੂੰ ਇਸ ਜਿਹੜਾ ਕੁਦਰਤ ਦਾ ਜੰਗਲ ਸਿਸਟਮ ਉਹਨੂੰ ਸਮਝੀਏ। ਵਾਤਾਵਰਨ ਨੂੰ ਬਚਾਉਣ ਦੇ ਵਿੱਚ ਇਕੱਲਾ ਆਪਣਾ ਹੀ ਯੋਗਦਾਨ ਨਹੀਂ, ਪੰਛੀਆਂ ਤੋਂ ਲੈ ਕੇ ਛੋਟੇ ਤੋਂ ਛੋਟਾ ਕੀਟ ਕੰਮ ਕਰ ਰਿਹਾ, ਕੋਈ ਕੁਛ ਕਰ ਰਿਹਾ। ਜੇ ਆਪਾਂ ਇਹਨਾਂ ਨੂੰ ਸਮਝਾਂਗੇ ਤਾਂ ਆਪਾਂ ਆਪਣੀ ਖੇਤੀ ਨੂੰ ਵਧੀਆ ਬਣਾ ਲਾਂਗੇ। ਸੋ ਆਹ ਜਿਹੜੀ ਸਾਈਡ 'ਤੇ ਬਾਜਰਾ ਖੜ੍ਹਾ ਜੀ, ਆਪਣਾ ਬਫਰ ਜ਼ੋਨ ਹੁੰਦਾ। ਆਹ ਦੇਖੋ ਇੱਧਰ ਆਪਣਾ ਹਰੀ ਕ੍ਰਾਂਤੀ ਮਾਡਲ ਹੈ ਕਿਸਾਨ ਵੀਰ ਦਾ। ਇਸ ਤੋਂ ਬਾਅਦ ਆ ਖਾਲੀ ਵੱਟ ਆ ਗਈ ਥੋੜ੍ਹੀ ਜਗ੍ਹਾ ਛੱਡ ਕੇ, ਫਿਰ ਇਸ ਤੋਂ ਬਾਅਦ ਆਪਣਾ ਆਹ ਬਾਜਰਾ ਹੁੰਦਾ, ਤਾਂ ਕਿ ਉੱਧਰੋਂ ਜਿਹੜਾ ਉੱਧਰੋਂ ਵਰਤਿਆ ਜਾਣਾ ਸਮਾਨ ਉਹਦਾ ਹਵਾ ਨਾਲ ਅਸਰ ਘੱਟ ਤੋਂ ਘੱਟ ਆ ਸਕੇ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਕੁਦਰਤ ਨੂੰ ਬਚਾਉਣ ਦਾ ਕੰਮ ਕਰ ਸਕਦੇ ਹਾਂ। ਪਰ ਜਿਹੜੇ ਇਹ ਛੋਟੇ ਜੀਵ ਨੇ, ਜਾਣੇ ਅਣਜਾਣੇ 'ਚ ਅਸੀਂ ਜਦੋਂ ਮਾਰਦੇ ਹਾਂ, ਕੋਈ ਵੀ ਦਵਾਈ ਵਰਤੀ ਜਾਂਦੀ ਹੈ, ਤਾਂ ਮਿੱਤਰ ਕੀਟ, ਦੁਸ਼ਮਣ ਕੀਟ ਸਭ ਮਰ ਜਾਂਦੇ ਨੇ। ਹੁਣ ਮੇਰਾ ਇਹ ਕੈਮਰਾ ਤਾਂ ਸ਼ਾਇਦ ਨਾ ਦਿਖਾ ਸਕੇ। ਇਸ ਏਰੀਏ ਦੇ ਵਿੱਚ ਪਤਲਾ ਜਿਹਾ ਜਾਲਾ ਜਿਹਾ ਵੀ ਬਣ ਗਿਆ ਜਿਹਦੇ ਵਿੱਚ ਮੱਖੀ ਮੱਛਰ ਫਸਣਗੇ। ਅਤੇ ਇਹ ਬੇਲਾਂ ਵਾਲਾ ਲੋਬੀਆ ਅਤੇ ਜਦੋਂ ਇਹ ਲੋਬੀਆ ਬੇਲਾਂ ਵਾਲਾ ਝਾੜ ਵੀ ਵੱਧ ਦਊਗਾ, ਨਾਈਟ੍ਰੋਜਨ ਦਊਗਾ ਅਤੇ ਜਿਹੜੀਆਂ ਬਿਮਾਰੀਆਂ ਨੇ ਕੁਦਰਤ ਆਪਣੇ ਆਪ ਠੀਕ ਕਰ ਦਿੰਦੀ ਹੈ ਹਰੇਕ ਪੌਦੇ ਦੀ। ਹੁਣ ਤੁਸੀਂ ਦੇਖੋ ਹੈ ਨਾ, ਮੱਕੀਆਂ ਦੇ ਵਿੱਚ ਕੋਈ ਗੋਭ ਗਾਭ ਦੀ ਸੁੰਡੀ ਦਾ ਜਾਂ ਕੋਈ ਉਸ ਤਰ੍ਹਾਂ ਦਾ ਨਹੀਂ ਹੋ ਸਕਦਾ, ਕਿਉਂਕਿ ਕੁਦਰਤ ਆਪਣਾ ਡਿਜ਼ਾਇਨ ਖੁਦ ਵਧੀਆ ਬਣਾਉਂਦੀ ਹੈ। ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਕਿਸੇ ਵੀ ਕੀਟ ਨੂੰ ਮਾਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਆਪਣੇ ਜਿਹੜੀ ਕੁਦਰਤੀ ਖੇਤੀ ਆ, ਬਹੁਤ ਸਾਰੇ ਲੋਕ ਨਿੰਮ ਅਸਤਰ, ਬ੍ਰਹਮ ਅਸਤਰ ਬਣਾ ਲੈਂਦੇ ਨੇ, ਉਹਦੇ ਨਾਲ ਜਿਹੜੇ ਕੀਟ ਨੇ ਫਿਰ ਤਾਂ ਸਾਰੇ ਹੀ ਮਰਨਗੇ। ਉਹਦੇ ਵਿੱਚ ਇਹ ਕਲੀਅਰ ਤਾਂ ਨਹੀਂ ਹੁੰਦਾ ਵੀ ਦੁਸ਼ਮਣ ਕੀਟੇ ਮਰਨਗੇ। ਸੋ ਮਾਰਾ ਮਾਰੀ ਦੀ ਖੇਤੀ ਵਿੱਚ ਕਾਫੀ ਕੁਝ ਮਾਰਿਆ ਜਾਂਦਾ। ਸੋ ਆਪਾਂ ਨੂੰ ਕੁਦਰਤ ਨੂੰ ਸਮਝਣਾ ਚਾਹੀਦਾ, ਉਹਨੂੰ ਜੰਗਲ ਡਿਜ਼ਾਇਨ ਨੂੰ ਸਮਝੀਏ ਵੀ ਅਸੀਂ ਆਪਣੇ ਜੀਵਾਂ ਤੋਂ ਛੋਟੇ ਤੋਂ ਛੋਟਾ ਜੀਵ ਬਚਾਈਏ ਤਾਂ ਕਿ ਉਹਦਾ ਰੋਲ ਪਤਾ ਲੱਗ ਸਕੇ ਆਪਾਂ ਨੂੰ ਵੀ ਕਿਹੜੇ ਜੀਵ ਦਾ ਕੀ ਰੋਲ ਹੈ। ਸਾਡੇ ਬਜ਼ੁਰਗਾਂ ਦੀ ਖੇਤੀ ਵਿੱਚ ਫਸਲਾਂ ਬਿਮਾਰ ਨਹੀਂ ਸਨ ਹੁੰਦੀਆਂ, ਨਾ ਹੀ ਲੋਕ ਬਿਮਾਰ ਹੁੰਦੇ ਸਨ। ਅਤੇ ਹੁਣ ਸਾਡੇ ਅੰਦਰ ਉਹ ਚੀਜ਼ ਭਰ ਦਿੱਤੀ ਗਈ ਆ ਵੀ ਜੀ ਮਤਲਬ ਫਸਲ ਬਿਮਾਰ ਹੋ ਜੂ, ਸਾਰਾ ਹੀ ਕੁਛ ਤਬਾਹ ਕਰ ਦੂ। ਇਸ ਤਰ੍ਹਾਂ ਨਹੀਂ ਹੁੰਦਾ। ਕੋਈ ਵੀ ਕੀਟ ਬਿਲਕੁਲ ਹੰਡਰਡ ਪਰਸੈਂਟ ਨਹੀਂ ਤਬਾਹ ਕਰ ਸਕਦਾ, ਕੁਛ ਫੀਸਦੀ ਖਾ ਸਕਦਾ, ਪੰਜ ਪਰਸੈਂਟ, ਦਸ ਪਰਸੈਂਟ, ਕਿਉਂਕਿ ਜੇ ਦੁਸ਼ਮਣ ਕੀਟਾਂ ਦੀ ਗਿਣਤੀ ਅੱਸੀ ਪਰਸੈਂਟ ਹੋ ਜਾਵੇ ਅਤੇ ਮਿੱਤਰ ਕੀਟਾਂ ਦੀ ਗਿਣਤੀ ਵੀਹ ਫੀਸਦੀ ਵੀ ਹੋਵੇ ਤਾਂ ਵੀ ਉਹ ਉਹਨਾਂ ਨੂੰ ਖਤਮ ਕਰ ਦੇਣਗੇ, ਕਿਉਂਕਿ ਇਹਨਾਂ ਦੀ ਖਾਣ ਦੀ ਸਮਰੱਥਾ ਬਹੁਤ ਤੇਜ਼ ਹੁੰਦੀ ਆ। ਸੋ ਕਿਸਾਨ ਵੀਰੋ, ਉਹਨਾਂ ਕੀੜਿਆਂ ਨੂੰ ਜਿਹੜੇ ਫਸਲਾਂ ਨੂੰ ਬਚਾਉਂਦੇ ਨੇ, ਉਹਨਾਂ ਨੂੰ ਬਚਾਉਣਾ ਜ਼ਰੂਰੀ ਹੈ। ਜੇ ਉਹਨਾਂ ਦੀ ਪ੍ਰਜਾਤੀ ਉਹ ਨਸ਼ਟ ਹੋ ਗਈ ਤਾਂ ਆਪਣੇ ਕੋਲ ਬਚਾਉਣ ਵਾਲੇ ਕੀੜੇ ਵੀ ਨਹੀਂ ਹੋਣੇ। ਸੋ ਫਿਰ ਆਪਾਂ ਨੂੰ ਉਹਨਾਂ ਨੂੰ ਮਾਰਨਾ ਹੀ ਪੈਣਾ। ਕੁਦਰਤ ਨੂੰ ਸਮਝੀਏ, ਕੁਦਰਤ ਆਪਣਾ ਡਿਜ਼ਾਇਨ ਖੁਦ ਤਿਆਰ ਕਰਦੀ ਹੈ। ਉਸ ਹਿਸਾਬ ਨਾਲ ਹਰੇਕ ਚੀਜ਼ ਨੂੰ ਵਾਧਾ ਘਾਟਾ ਕੁਦਰਤ ਨੇ ਡਿਜ਼ਾਇਨ ਕਰਨਾ, ਆਪਾਂ ਸਿਰਫ ਕੁਦਰਤ ਨੂੰ ਸਮਝਣਾ। ਸੋ ਉਹਨੂੰ ਸਮਝੀਏ, ਵਾਤਾਵਰਨ ਨੂੰ ਬਚਾਈਏ ਅਤੇ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਨੂੰ ਹੋਰ ਵਧੀਆ ਬਣਾ ਸਕਦੇ ਹਾਂ। ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪਾਂ ਕੁਦਰਤ ਨੂੰ ਜਿੰਨਾ ਵਧੀਆ ਬਣਾਵਾਂਗੇ, ਉਨਾ ਹੀ ਆਪਣੇ ਕੁਦਰਤ ਨੇੜੇ ਆਊ ਅਤੇ ਤੁਸੀਂ ਵਧੀਆ ਜੀਵਨ ਵਧੀਆ ਢੰਗ ਨਾਲ ਆਪਣੀ ਖੇਤੀ ਨੂੰ ਵਧਾ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ। ਤੰਦਰੁਸਤ ਜ਼ਿੰਦਗੀ, ਤੰਦਰੁਸਤ ਜੀਵਨ ਆਪਾਂ ਨੂੰ ਕੁਦਰਤੀ ਖੇਤੀ 'ਚੋਂ ਮਿਲ ਸਕਦਾ। ਸੋ ਇਹ ਖੇਤੀ ਨੂੰ ਹੀ ਬਚਾਉਣਾ ਪੈਣਾ। ਸੋ ਸਾਰਿਆਂ ਦਾ ਧੰਨਵਾਦ ਜੀ, ਕਿਉਂਕਿ ਇਹ ਖੇਤੀ ਵਿੱਚ ਮਧੂਮੱਖੀ ਤੋਂ ਲੈ ਕੇ ਛੋਟਾ ਵੱਡਾ ਜੀਵ ਜਦ ਸੁਰੱਖਿਅਤ ਹੋ ਗਿਆ ਤਾਂ ਕੁਦਰਤੀ ਖੇਤੀ ਵਧੀਆ ਢੰਗ ਨਾਲ ਚੱਲਦੀ ਆ। ਸੋ ਉਹਨਾਂ ਜੀਵਾਂ ਨੂੰ ਬਚਾ ਕੇ ਆਪਾਂ ਉਹਨਾਂ ਨੂੰ ਡਿਸਟਰਬ ਨਹੀਂ ਕਰਨਾ, ਕੋਸ਼ਿਸ਼ ਕਰਨੀ ਉਹ ਆਜ਼ਾਦ ਰਹਿਣ ਅਤੇ ਉਹਨਾਂ ਨੂੰ ਤੋਂ ਡਰ ਨਾ ਲੱਗੇ, ਉਸ ਤਰ੍ਹਾਂ ਦੀ ਖੇਤੀ ਨੂੰ ਬਣਾਈਏ। ਇਹ ਸਾਰਾ ਜੀਵ ਜਗਤ ਕੁਦਰਤੀ ਖੇਤੀ 'ਚ ਬਚ ਸਕਦਾ ਅਤੇ ਇਹ ਬਚੂਗਾ ਤਾਂ ਆਪਾਂ ਬਚਾਂਗੇ। ਜੇ ਆਪਾਂ ਕਹਾਂਗੇ ਵੀ ਸਿਰਫ ਇਨਸਾਨ ਲਈ ਉਹ ਪੈਦਾ ਕਰੀਏ, ਬਾਕੀ ਜੀਵ ਜਗਤ ਉਰੇ ਹਿੱਸੇਦਾਰ ਨਾ ਹੋਵੇ, ਤਾਂ ਉਹ ਠੀਕ ਨਹੀਂ ਹੋ ਸਕਦਾ। ਸਾਰਿਆਂ ਦਾ ਧੰਨਵਾਦ ਆ ਜੀ। ਤਾਂ ਕਿ ਆਪਾਂ ਆਪਣੇ ਵਾਤਾਵਰਨ ਨੂੰ ਵਧੀਆ ਬਣਾਈਏ, ਜਿਹੜਾ ਮਤਲਬ ਸਵਰਗ ਆ ਤੁਹਾਡੇ ਖੇਤਾਂ 'ਚ ਨਜ਼ਰ ਆਵੇ। ਸੋ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।